ਪੰਦਰਾਂ ਅਗਸਤ ਨੂੰ ਲੈ ਕੇ ਪੂਰੇ ਜਲੰਧਰ ਦੇ ਵਿੱਚ ਇਸ ਵਕਤ ਚੈਕਿੰਗ ਜਿਹੜੀਆਂ ਨੇ ਉਹ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਏਡੀਜੀਪੀ ਲਾਅ ਐਂਡ ਆਰਡਰ ਹੋਰੀ ਵੀ ਜਿਹੜੇ ਨੇ ਉਹ ਪਹੁੰਚੇ ਹੋਏ ਨੇ ਜਲੰਧਰ ਸ਼ਹਿਰ ਦੇ ਵਿੱਚ, ਚੈਕਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਜਲੰਧਰ ਸ਼ਹਿਰ ਕਿਉਂ ਇੰਪੋਰਟੈਂਟ ਪੈ ਜਾਂਦਾ ਹੈ? ਕਿਉਂਕਿ ਇਸ ਵਾਰ ਜਿਹੜਾ ਹੈਗਾ ਉਹ ਸੀਐਮ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਜਿਹੜਾ ਹੈ ਉਸ ਜਲੰਧਰ ਸ਼ਹਿਰ ਦੇ ਵਿੱਚ ਜਿਹੜਾ ਹੈ ਪ੍ਰੋਪਰ ਤਰੀਕੇ ਦੇ ਨਾਲ ਤਿਰੰਗਾ ਝੰਡਾ ਜਿਹੜਾ ਹੈ ਉਹ ਫਹਿਰਾਇਆ ਜਾਵੇਗਾ ਅਤੇ ਹਰੇਕ ਤਰੀਕੇ ਦੇ ਨਾਲ ਜਿਹੜਾ ਹੈਗਾ ਇਸ ਜਗ੍ਹਾ ਦੇ ਉੱਪਰ security purpose, security reasons and security routines ਜਿਹੜੇ ਨੇ ਉਹਨਾਂ ਸਾਰਿਆਂ ਨੂੰ ਚੈੱਕ ਕੀਤਾ ਜਾ ਰਿਹਾ ਹੈ, ਤਾਂ ਕਿ ਕਿਸੇ ਵੀ ਤਰੀਕੇ ਦੇ ਨਾਲ ਜਲੰਧਰ ਦਾ ਲਾਅ ਐਂਡ ਆਰਡਰ ਜਿਹੜਾ ਹੈ ਉਹ ਨਾ ਵਿਘਨ ਪੈ ਸਕੇ। D G A D G P law and order ਨੇ ਉਹਨਾਂ ਦੇ ਨਾਲ ਹੋਰ ਵੀ ਕਾਫੀ ਮੁਲਾਜ਼ਮ ਜਿਹੜੇ ਨੇ ਉਹ ਪਹੁੰਚੇ ਹੋਏ ਨੇ, ਤਾਂ ਕਿ ਤਰੀਕੇ ਦੇ ਨਾਲ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਸਕੇ। ਤਾਂ ਇਹ ਤਸਵੀਰ ਤੁਸੀਂ ਜ਼ਰੂਰ ਜਲੰਧਰ ਦੀ ਵੀ ਦੇਖੋ, ਜਲੰਧਰ ਦੇ ਹੋਰ ਏਰੀਆ ਦੀ ਵੀ ਦੇਖੋ, ਜਿਸ ਜਗ੍ਹਾ ਦੇ ਉੱਤੇ ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਹੈ ਉਹ ਚੈਕਿੰਗ ਕੀਤੀ ਜਾ ਰਹੀ ਹੈਗੀ ਹੈ, ਕਿਉਂਕਿ ਜਦੋਂ ਤੋਂ ਹੀ ਅਨਾਉਂਸ ਹੋਇਆ ਹੈ ਕਿ ਸੀਐਮ ਭਗਵੰਤ ਸਿੰਘ ਮਾਨ ਹੋਰੀ ਜਿਹੜੇ ਨੇ ਉਹ ਜਲੰਧਰ ਦੇ ਵਿੱਚ ਪਹੁੰਚਣਗੇ, ਉਦੋਂ ਤੋਂ ਹੀ ਸਾਰਾ ਕੁਝ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਸੀਪੀ ਸਵਪਨ ਸ਼ਰਮਾ ਹੋਰੀ ਵੀ ਨੇ, ਗੱਲਬਾਤ ਉਹਨਾਂ ਦੇ ਨਾਲ ਵੀ ਕਰ ਲੈਂਦੇ ਹਾਂ, ਕਿਉਂਕਿ ਪੂਰੇ ਪ੍ਰੋਪਰ ਨੇ।
Thank you.
ਹਾਂਜੀ, ਅੱਜ ਅੱਜ ਜਿਹੜਾ ਹੈਗਾ ਜਲੰਧਰ ਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਰੂਟੀਨ ਚੈੱਕਅਪ ਜਿਹੜਾ।
ਨਹੀਂ, ਇਹ ਅੱਜ ਨਹੀਂ ਹੈ ਜੀ, ਇਹ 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 ਰੂਟੀਨ ਚੈੱਕਅਪ ਹੋ ਰਿਹਾ, ਥੋੜਾ ਸਪੈਸ਼ਲ ਏਰੀਆਜ਼ 'ਚ ਵੀ ਆਪਾਂ ਇਹਤਿਆਤ ਵਰਤ ਰਹੇ ਹਾਂ ਤੇ ਸਵੇਰੇ ਵੀ ਤੇ ਸ਼ਾਮ ਨੂੰ ਵੀ ਪੂਰੇ ਸ਼ਹਿਰ ਨੂੰ ਕੋਈ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ, ਚੈਕਿੰਗ ਹੋ ਰਹੀ ਹੈ ਵਲਨਰੇਬਲ ਪੁਆਇੰਟਸ ਦੀ, ਵੈਂਟੇਜ ਪੁਆਇੰਟਸ ਦੀ,
ਜੀ।
ਤੇ ਪੰਦਰਾਂ ਅਗਸਤ ਤੋਂ ਬਾਅਦ ਵੀ ਜਾਰੀ ਰਹੂਗਾ ਦੋ ਤਿੰਨ ਦਿਨ ਤੱਕ।
ਅੱਛਾ, ਇੱਕ ਇੱਕ ਥ੍ਰੈਟ ਜਿਹੜੀ ਹੈਗੀ ਸੀਐਮ ਭਗਵੰਤ ਸਿੰਘ ਮਾਨ ਹੋਰਾਂ ਨੂੰ ਗੁਰਪਤਵੰਤ ਸਿੰਘ ਪੰਨੂ ਵੱਲੋਂ ਦਿੱਤੀ ਗਈ, ਉਸ ਤੋਂ ਰਿਗਾਰਡਿੰਗ, ਕਿਉਂਕਿ ਪ੍ਰੋਪਰ ਤਰੀਕੇ ਦੇ ਨਾਲ ਜਲੰਧਰ ਦੇ ਵਿੱਚ ਜਿਹੜਾ ਹੈਗਾ ਫਲੈਗ ਮਾਰਚ ਹੋਵੇਗਾ ਐਂਡ ਜਲੰਧਰ ਨੂੰ ਵੀ ਕਿਸੇ ਤਰੀਕੇ ਦੇ ਨਾਲ ਥ੍ਰੈਟ ਹੋਇਆ ਜਾਂ ਫਿਰ ਆਲ ਇਨ ਦਿਸ, ਤੇ ਕਿਵੇਂ ਦੇ ਜਿਹੜੇ ਨੇ ਉਹ ਸਿਕਿਉਰਿਟੀਜ਼ ਜਿਹੜੀ ਹੈ ਉਹ ਡਿਵਾਈਡ ਕੀਤੀ ਗਈ ਹੈਗੀ ਹੈ ਕਿ ਕਿਸ ਤਰੀਕੇ ਦੇ ਚੈਕਿੰਗ ਹੋਣਗੇ ਨੇ, ਨਾਕੇ ਹੋਣਗੇ ਔਰ ਹੋਰ ਆਲ ਦਿਸ ਕੀ ਕਿਸ ਤਰੀਕੇ ਦੇ ਨਾਲ ਮੈਨੇਜ?
ਦੇਖੀਏ, ਜਿਹੜਾ ਵੀ ਇਨਪੁਟ ਹੈ, ਸਪੈਸੀਫਿਕ ਇਨਪੁਟ, ਉਸ ਤੇ ਕੰਮ ਹੋ ਰਿਹਾ।
ਹੂੰ
ਡਿਊਟੀ ਬੰਦੋਬਸਤ ਨਿਕਲ ਚੁੱਕਿਆ ਹੈ, ਅੱਜ ਰਿਹਰਸਲ ਸੀਗੀ ਤੇ ਪੁਲਿਸ ਮੁਸਤੈਦ ਹੈ।
ਹੂੰ ਹੂੰ ਠੀਕ ਹੈ, ਸ਼ੁਕਰੀਆ।
Thank you.
ਤਾਂ ਬਿਲਕੁਲ ਪ੍ਰੋਪਰ ਤਰੀਕੇ ਦੇ ਨਾਲ ਕਿਉਂਕਿ ਚੈਕਿੰਗ ਇਸ ਵਕਤ ਚੱਲਦੀ ਹੋਈ ਨਜ਼ਰ ਆ ਰਹੀ ਹੈ। ਜਲੰਧਰ ਸ਼ਹਿਰ ਬਹੁਤ ਇੰਪੋਰਟੈਂਟ ਹੈ, ਕਿਉਂਕਿ ਸੀਐਮ ਭਗਵੰਤ ਸਿੰਘ ਮਾਨ ਹੋਰੀ ਖੁਦ ਜਿਹੜਾ ਹੈ ਉਹ ਜਲੰਧਰ ਸ਼ਹਿਰ ਦੇ ਵਿੱਚ ਆ ਕੇ ਫਲੈਗ ਜਿਹੜਾ ਹੈਗਾ ਹੈ ਉਹ ਉਸ ਨੂੰ ਜਿਹੜਾ ਉਹ ਚੜਾਉਣਗੇ, ਜਿਸ ਨੂੰ ਲੈ ਕੇ ਜਲੰਧਰ ਦੇ ਵਿੱਚ ਇਸ ਵਕਤ ਸਿਕਿਉਰਿਟੀ ਕਾਫੀ ਅਲਰਟ ਹੈਗੀ ਹੈ। ਏਡੀਜੀਪੀ ਲਾਅ ਐਂਡ ਆਰਡਰ ਵੀ ਜਿਹੜੇ ਨੇ ਉਹ ਜਲੰਧਰ ਦੇ ਵਿੱਚ ਪਹੁੰਚੇ ਨੇ, ਹਰ ਇੱਕ ਤਰੀਕੇ ਦੇ ਨਾਲ ਚੈਕਿੰਗ ਕਰ ਰਹੇ ਨੇ। ਹੋਰ ਵੀ ਤਸਵੀਰਾਂ ਤੁਹਾਨੂੰ ਜ਼ਰੂਰ ਜਲਦ ਤੋਂ ਜਲਦ ਜਿਹੜੀਆਂ ਨੇ ਉਹ ਦਿਖਾਵਾਂਗੇ ਅਤੇ ਪੰਦਰਾਂ ਅਗਸਤ ਦੀ ਵੀ ਤਸਵੀਰ ਤੁਹਾਨੂੰ ਦਿਖਾਉਣ ਦੀ ਜਿਹੜੀ ਉਹ ਕੋਸ਼ਿਸ਼ ਕਰਾਂਗੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.